ਪਰਮ ਸਤਿਕਾਰਯੋਗ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ ਤੇ ਅੱਜ ਅਸੀਂ ਬੈਠੇ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਕੋਟਲਾ ਬਡਲਾ 'ਚ, ਜੋ ਕਿ ਖਮਾਣੋ ਤੋਂ ਲਗਭਗ 8-10 ਕਿਲੋਮੀਟਰ ਦੂਰ ਹੈ ਤੇ ਭੜੀ ਤੋਂ ਸਿਰਫ 3 ਕਿਲੋਮੀਟਰ ਦੂਰ ਹੈ। ਤੇ ਇਹ ਇਲਾਕੇ ਦਾ ਬੜਾ ਮਸ਼ਹੂਰ ਸਕੂਲ ਹੈ, ਜਿਸ ਦੇ ਮਾਲਕ ਜਸਵੀਰ ਸਿੰਘ ਜੀ ਗਿੱਲ ਰਹੇ ਨੇ। ਤੇ ਹੁਣ ਮਹਿੰਦਰਪਾਲ ਸਿੰਘ ਜੀ ਧਾਲੀਵਾਲ, ਜੋ ਸਮਰਾਲੇ ਨਾਲ ਸੰਬੰਧ ਰੱਖਦੇ ਨੇ, ਤੇ ਉਹ ਇਸ ਵੇਲੇ ਇਸ ਦੇ ਮਾਲਕ ਨੇ। ਉਹਨਾਂ ਨੇ ਇਹ ਸਕੂਲ ਖਰੀਦਿਆ ਹੈ। ਤੇ ਪਿੰਡ ਕੋਟਲਾ ਬਡਲਾ ਦੇ ਵਿੱਚ ਅਸੀਂ ਅੱਜ ਇਹਨਾਂ ਨਾਲ ਕੁਝ ਯਾਦਾਂ ਸਾਂਝੀਆਂ ਕਰ ਰਹੇ ਹਾਂ। ਅਮਰੀਕਾ ਤੋਂ ਆ ਕੇ 30 ਸਾਲ ਤੋਂ ਬਾਅਦ ਦੇ ਵਿੱਚ ਸਾਡੇ ਨਾਲ ਜੋ ਜੁੜੇ ਨੇ, ਉਹ ਇਸ ਕਰਕੇ ਇਹਨਾਂ ਦੀ ਇੱਛਾ ਹੈ ਕਿ ਮੈਂ ਆਪਣੇ ਪੰਜਾਬ ਵਾਸੀਆਂ ਦੀ ਸੇਵਾ ਕਰਾਂ, ਆਪਣੀ ਮਿੱਟੀ ਦੀ ਸੇਵਾ ਕਰਾਂ, ਆਪਣੀ ਧਰਤੀ ਦੀ ਸੇਵਾ ਕਰਾਂ, ਜਿਸ ਨੇ ਮੈਨੂੰ ਇਸ ਲਾਇਕ ਬਣਾਇਆ ਕਿ ਮੈਂ ਅਮਰੀਕਾ ਵਰਗੇ ਦੇਸ਼ 'ਚ ਜਾ ਕੇ ਸੈਟਲ ਹੋ ਸਕਿਆ ਤੇ ਬੜਾ ਕੁਛ ਕੀਤਾ। ਤੇ ਹੁਣ ਤੁਹਾਡੇ ਨਾਲ ਗੱਲਬਾਤ ਕਰਨਗੇ ਮਹਿੰਦਰਪਾਲ ਸਿੰਘ ਜੀ ਧਾਲੀਵਾਲ ਸਾਹਿਬ। ਹਾਂ, ਧਾਲੀਵਾਲ ਸਾਹਿਬ, ਆਪਣੇ ਬਚਪਨ ਬਾਰੇ ਦੋ ਗੱਲਾਂ ਕਰੋ ਜੀ।
ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੇਰਾ ਨਾਮ ਮਹਿੰਦਰਪਾਲ ਸਿੰਘ ਧਾਲੀਵਾਲ ਆ, ਸਮਰਾਲੇ ਨੂੰ ਮੈਂ ਬਿਲੋਂਗ ਕਰਦਾ ਜੀ। ਬਚਪਨ ਮੇਰਾ ਬਹੁਤ ਹੀ ਮਤਲਬ ਤੁਸੀਂ ਕਹਿ ਲਓ ਵੀ ਹਾਈ ਫਾਈ ਫੈਮਿਲੀ ਚੋਂ ਨਹੀਂ, ਮੈਂ ਮੀਡੀਓਕਰ ਫੈਮਿਲੀ ਨੂੰ ਬਿਲੋਂਗ ਕਰਦਾ। ਤੇ ਇਹਨਾਂ ਪਿੰਡਾਂ ਦੇ ਵਿੱਚੋਂ ਹੀ ਮੈਂ ਪੜ੍ਹਿਆ ਲਿਖਿਆ, ਇੱਥੇ ਮੈਂ ਪਲਿਆ, ਹੈ ਨਾ ਜੀ। ਤੇ ਬਾਕੀ ਮੈਂ ਸਕੂਲਿੰਗ ਮੇਰੀ ਸਮਰਾਲੇ ਹੋਈ ਹੈ ਜੀ। ਉਸ ਤੋਂ ਬਾਅਦ ਮੈਂ ਇੰਜੀਨੀਅਰਿੰਗ ਕੀਤੀ ਹੈ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਲੁਧਿਆਣੇ ਤੋਂ। ਹਾਂਜੀ। ਪਰ ਜਿਹੜਾ ਮੇਰੇ ਪ੍ਰੀ ਮੈਡੀਕਲ, ਪ੍ਰੀ ਇੰਜੀਨੀਅਰਿੰਗ ਉਹ ਮੇਰੀ ਹੋਈ ਹੈ ਇੱਥੇ ਜੀ ਆਪਣੇ ਚੰਡੀਗੜ੍ਹ ਤੋਂ, ਹੈ ਨਾ। ਹਾਂਜੀ। ਤੇ ਮੈਂ ਚਾਹੁੰਦਾ ਹਾਂ, ਉਸ ਤੋਂ ਬਾਅਦ 94 'ਚ ਮੈਂ ਬਾਹਰ ਚਲੇ ਗਿਆ ਜੀ, ਅਮਰੀਕਾ ਚਲੇ ਗਿਆ, ਪੜ੍ਹਨ ਲਈ ਗਿਆ ਸੀਗਾ। ਉਸ ਤੋਂ ਬਾਅਦ ਉੱਥੇ ਮੈਂ ਮੈਰਿਜ ਹੋ ਗਈ ਹੈ, ਬੱਚੇ ਮੇਰੇ ਨੇ, ਬੇਟਾ ਮੇਰਾ ਕੁਸ਼ਲਪ੍ਰੀਤ ਸਿੰਘ ਧਾਲੀਵਾਲ ਹੈ, ਬੇਟੀ ਇਕਜੋਤ ਕੌਰ ਧਾਲੀਵਾਲ, ਮੇਰੀ ਵਾਈਫ ਹੈਗੀ ਹੈ ਚਰਨਜੀਤ ਕੌਰ ਧਾਲੀਵਾਲ। ਤੇ ਉਹ ਸਾਰੇ ਉੱਥੋਂ ਮਤਲਬ ਉੱਥੇ ਦੀ ਬੋਰਨ ਰੇਜ਼ ਨੇ, ਹੈ ਨਾ। ਤੇ ਪਰ ਮੈਨੂੰ ਇੰਨਾ ਕੁ ਹੋਇਆ ਕਿ ਮੈਂ ਕੁਛ ਆਪਣੇ ਜਿਹੜੀ ਮਿੱਟੀ 'ਚੋਂ ਮੈਂ ਗਿਆ, ਜਿਹੜੇ ਪਿੰਡਾਂ 'ਚੋਂ ਮੈਂ ਗਿਆ, ਹੈ ਨਾ, ਕੁਛ 30 ਸਾਲ ਬਾਅਦ ਮੈਂ ਵਾਪਸ, ਮਤਲਬ ਆਪਣੇ ਬੱਚੇ ਸਾਰੇ ਮੇਰੇ ਹੋ ਗਏ ਵੈਲ ਸੈਟਲ ਨੇ, ਤੇ ਮੈਂ ਚਾਹੁੰਦਾ ਕਿ ਆਪਣੇ ਲੋਕਾਂ ਲਈ ਮੈਂ ਕੁਛ ਕਰਾਂ, ਹੈ ਨਾ। ਤੇ ਇਸ ਕਰਕੇ ਮੇਰਾ ਛੋਟਾ ਜਿਹਾ ਉਪਰਾਲਾ ਹੈਗਾ। ਇਹ ਸੁਰਜੀਤ ਸਿੰਘ ਗਿੱਲ ਸੀਗੇ ਜਿਹੜੇ ਪਹਿਲਾਂ ਜੀਵਨ ਜੋਤ ਪਬਲਿਕ ਸਕੂਲ ਸੀਗਾ ਜੀ, ਇਹ ਸਮਹਾਉ ਉਹਨਾਂ ਦੀ ਡੈਥ ਹੋ ਗਈ ਤੇ ਉਸ ਤੋਂ ਬਾਅਦ ਇਹ ਸਕੂਲ ਸਟਰਗਲਿੰਗ ਕਰ ਰਿਹਾ ਸੀਗਾ। ਤੇ ਇਹ ਸਕੂਲ ਮੈਂ ਬਾਏ ਕਰਕੇ ਆਮ ਜਿਹੜੇ ਗਰੀਬ ਬੱਚੇ ਨੇ ਜਾਂ ਜਿਹੜੇ ਅਪਾਹਜ ਬੱਚੇ ਨੇ, ਹਰ ਇੱਕ ਪਿੰਡ 'ਚੋਂ ਮੈਂ ਦੋ ਦੋ ਤਿੰਨ ਤਿੰਨ ਬੱਚੇ ਲਵਾਂਗਾ ਜੀ, ਉਹਨਾਂ ਨੂੰ ਫ੍ਰੀ ਆਪਣੇ ਲੈਵਲ 'ਤੇ ਮੈਂ ਪੜ੍ਹਾਵਾਂਗਾ। ਤੇ ਇਸ ਪਿੰਡ ਨੂੰ ਮੈਂ ਬਹੁਤ ਹੀ ਇਹਨਾਂ ਨੂੰ ਮਤਲਬ ਵੱਡੀ ਦੇਣ ਸਮਝ ਲਓ ਸੁਰਜੀਤ ਸਰ ਦੀ, ਹੈ ਨਾ। ਉਹਨਾਂ ਨੇ ਬਹੁਤ ਹੀ ਅੱਛੇ ਇੱਥੋਂ ਬੱਚੇ ਪੈਦਾ ਮਤਲਬ ਕੀਤੇ ਨੇ, ਜਿਹੜੇ ਹੈਗੇ ਨੇ ਅਮਰੀਕਾ, ਕੈਨੇਡਾ, ਇੰਗਲੈਂਡ, ਸਾਰੇ ਦੂਜੇ ਕੰਟਰੀ 'ਚ ਘੁੰਮ ਰਹੇ ਨੇ, ਹੈ ਨਾ, ਔਰ ਅੱਛੇ ਅੱਛੀਆਂ ਜੋਬਾਂ ਕਰਦੇ ਨੇ। ਤੇ ਮੈਨੂੰ ਇਹੀ ਹੈ ਕਿ ਵੀ ਚਲੋ ਮੈਂ ਉਹਨਾਂ ਦੇ ਪਾਏ ਪੂਰਨਿਆਂ 'ਤੇ ਜਾਂ ਫੁੱਟ ਸਟੈਪਸ ਦੇ ਉੱਤੇ ਨਾ ਇਸ ਸਕੂਲ ਨੂੰ ਦੁਬਾਰਾ ਅਸੀਂ ਆਓ ਆਪਾਂ ਰਲ ਮਿਲ ਕੇ ਨਾ, ਤੁਹਾਡੇ ਸਹਿਯੋਗ ਤੋਂ ਬਿਨਾਂ ਇਲਾਕਾ ਨਿਵਾਸੀਆਂ ਦੇ ਤੋਂ ਸਹਿਯੋਗ ਤੋਂ ਬਿਨਾਂ ਕੁਛ ਨਹੀਂ ਹੋਣਾ ਤੇ ਸਾਨੂੰ ਚਾਹੀਦਾ ਕਿ ਉਹ ਇਹ ਮਤਲਬ ਪੂਰੀ ਹੈਲਪ ਕਰਨ ਸਾਨੂੰ ਇੱਥੇ ਜੀ।
ਹਾਂ, ਧਾਲੀਵਾਲ ਸਾਹਿਬ ਨੇ ਕਿਹਾ ਕਿ ਮੈਂ ਦੋ ਤਿੰਨ ਬੱਚਿਆਂ ਨੂੰ ਫ੍ਰੀ ਪੜ੍ਹਾਵਾਂਗਾ। 25 ਪਿੰਡ, 30 ਪਿੰਡ ਲੱਗਦੇ ਨੇ, ਇਸ ਕਰਕੇ ਸਾਰੇ ਪਿੰਡਾਂ ਦੇ ਨਿਵਾਸੀਆਂ ਨੂੰ ਬੇਨਤੀ ਹੈ ਕਿ ਉਹ ਇਸ ਸਕੂਲ ਦੇ ਵਿੱਚ ਆਪਣੇ ਬੱਚੇ ਦਾਖਲ ਕਰਾਉਣ ਤਾਂ ਇੰਟਰਨੈਸ਼ਨਲ ਲੈਵਲ ਦੀ ਐਜੂਕੇਸ਼ਨ ਪ੍ਰਾਪਤ ਕਰਨ, IAS, PCS ਬਣ ਕੇ ਦੇ ਲਾਇਕ ਬਣਨ। ਇਹ ਇਹਨਾਂ ਦੀ ਕੋਸ਼ਿਸ਼ ਹੈ। ਧਾਲੀਵਾਲ ਸਾਹਿਬ, ਤੁਸੀਂ ਆਪਣਾ ਥੋੜ੍ਹਾ ਜਿਹਾ ਮਾਤਾ ਪਿਤਾ ਬਾਰੇ ਵੀ ਦੱਸੋ।
ਹਾਂਜੀ, ਮੇਰੇ ਫਾਦਰ ਸਾਹਿਬ ਆਰਮੀ ਦੇ ਵਿੱਚ ਸੀਗੇ ਜੀ, ਚੰਡੀ ਮੰਦਰ ਤੋਂ ਰਿਟਾਇਰ ਹੋਏ ਸੀ, ਚੰਡੀਗੜ੍ਹ ਤੋਂ। ਤਾਂ ਮਾਤਾ ਮੇਰੀ ਹਾਊਸ ਵਾਈਫ ਸੀਗੇ ਤੇ ਮੈਂ I belong to a mediocre family ਹੈ ਨਾ, ਮੇਰੀ ਸਾਰੀ ਆਮ ਘਰਾਂ ਦਾ ਮੈਂ ਬੱਚਾ ਹੈ ਨਾ ਜੀ।
ਧਾਲੀਵਾਲ ਸਾਹਿਬ, ਤੁਸੀਂ ਕਦੋਂ ਅਮਰੀਕਾ ਗਏ, ਕਿਵੇਂ ਪਲਾਨਿੰਗ ਬਣੀ ਤੇ ਕੀ ਕੰਮ ਕੀਤਾ ਉੱਥੇ ਜਾ ਕੇ?
ਮੈਂ ਇੰਜੀਨੀਅਰਿੰਗ ਆਪਣੀ ਨਾ ਸਿਵਲ ਇੰਜੀਨੀਅਰਿੰਗ ਦੀ ਡਿਗਰੀ ਕੀਤੀ ਸੀ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਤੋਂ 1988 ਦੇ ਵਿੱਚ। 92 ਚ ਮੈਂ ਪਾਸ ਆਊਟ ਹੋ ਗਿਆ ਜੀ। Then 94 ਦੇ ਵਿੱਚ ਮੈਂ 2 ਸਾਲ ਜੌਬ ਵੀ ਕੀਤੀ ਹੈ ਚੰਡੀਗੜ੍ਹ CPWD ਦੇ ਅੰਦਰ। ਤੇ ਉਸ ਤੋਂ ਬਾਅਦ 94 ਚ ਫਿਰ ਮੇਰਾ ਬਾਹਰ ਜਾਣ ਦਾ ਮੌਕਾ ਇਸ ਤਰ੍ਹਾਂ ਬਣਿਆ ਕਿ ਮੈਂ ਸਕਾਲਰਸ਼ਿਪ ਤੇ ਚਲਿਆ, ਗੌਰਮੈਂਟ ਨੇ ਹੀ ਮੈਨੂੰ ਪੜ੍ਹਾਇਆ, ਅਮਰੀਕਨ ਗੌਰਮੈਂਟ ਨੇ। ਤੇ ਉਹ ਤੋਂ ਬਾਅਦ ਫਿਰ ਉੱਥੇ ਜਾ ਕੇ ਮੇਰੀ ਮੈਰਿਜ ਹੋ ਗਈ ਹੈ ਜੀ। ਤੇ ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਦਾ ਉੱਥੇ ਉਹਨਾਂ ਆਪਣੇ ਰੁਝੇਵਿਆਂ 'ਚ ਪਏ ਕਿ ਮੁੜ ਕੇ ਅੱਜ 30 ਸਾਲ ਬਾਅਦ ਮੈਨੂੰ ਮੌਕਾ ਮਿਲਿਆ ਕਿ ਮਤਲਬ ਨਾ ਮੈਂ ਕੁਛ ਆਪਣੇ ਇਲਾਕੇ ਦੇ ਲੋਕਾਂ ਲਈ ਕੁਛ ਕਰ ਸਕਾਂ।
ਹਾਂਜੀ, ਕੁਝ ਆਪਣਾ ਪਰਿਵਾਰ ਜੋ ਉੱਥੇ ਅਮਰੀਕਾ ਸੈਟਲ ਆ, ਉਹਦੇ ਬਾਰੇ ਦੱਸੋ।
ਮੇਰੀ ਵਾਈਫ ਹੈ ਜੀ, ਔਰ she is also software engineer ਹੈਗੀ ਆ। ਤੇ ਮੈਂ ਖੁਦ ਉੱਥੇ ਜਾ ਕੇ ਆਪਣਾ ਸਿਵਲ ਇੰਜੀਨੀਅਰਿੰਗ ਇੱਥੋਂ ਕਰਕੇ, ਪਰ ਮੈਂ ਉੱਥੇ ਜਾ ਕੇ ਮੈਟਰੋਲੋਜੀ ਸੌਫਟਵੇਅਰ ਇੰਜੀਨੀਅਰਿੰਗ ਕੀਤੀ ਹੈ ਜੀ ਮੈਂ। ਸੋ ਰਾਈਟ now ਬਹੁਤ ਹੀ ਹਾਈਟੈਕ ਕੰਪਨੀ ਹੈ ਵੱਡੀ, ਜਿੱਦਾਂ ਗੂਗਲ ਹੋ ਗਈ, ਸੈਮਸੰਗ ਹੋ ਗਈ, ਫੇਸਬੁੱਕ ਹੋ ਗਈ, ਉਹ ਇੱਦਾਂ ਦੀ ਇੱਕ ਕੰਪਨੀ ਅਪਲਾਈਡ ਮਟੀਰੀਅਲ, ਉਹ 'ਚ ਮੈਂ ਇੰਜੀਨੀਅਰ ਹੈਗਾ ਹੁਣ।
ਅੱਛਾ, ਇੰਡੀਆ ਤੇ ਅਮਰੀਕਾ 'ਚ ਕੀ ਫਰਕ ਆ ਜੀ ਸਾਰੇ ਸਿਸਟਮ ਦੇ ਵਿੱਚ?
ਬਹੁਤ ਵੱਡਾ ਫਰਕ ਹੈਗਾ ਜੀ। ਅਮਰੀਕਾ ਦਾ ਮਤਲਬ ਸਿਸਟਮ ਹੈਗਾ, ਤੁਸੀਂ ਜਿਹੜੇ ਕੰਮ ਤੁਸੀਂ ਇੱਥੇ ਆਫਿਸ ਜਾ ਕੇ ਕਰਾਉਂਦੇ ਹੋ ਜਾਂ ਹੋਰ ਲੋਕਾਂ ਦੇ ਮਿੰਨਤਾਂ ਕਰਦੇ ਹੋ ਆਫਿਸਰਸ ਦੇ, ਜਾਂ ਜਾਣਾ ਪੈਂਦਾ ਆਪਾਂ ਨੂੰ, ਪਰ ਅਮਰੀਕਾ 'ਚ ਸਾਡੇ ਘਰ ਬੈਠੇ ਫੋਨ ਦੇ ਉੱਤੇ ਸਾਰੇ ਕੰਮ ਹੋ ਜਾਂਦੇ ਨੇ, ਹੈ ਨਾ ਜੀ। ਤੇ ਇੱਥੇ ਥੋੜ੍ਹੀ ਇਹ ਪ੍ਰੋਬਲਮ ਹੈ ਕਿ ਥੋੜ੍ਹਾ ਆਪਣੇ ਆਪ ਨੂੰ ਇਸ ਚੀਜ਼ ਤੋਂ, ਮਤਲਬ ਹੈਸਲ ਤੋਂ ਬਚਣ ਲਈ ਕਈ ਵਾਰੀ ਸਾਨੂੰ ਇਹ ਹੁੰਦਾ ਕਿ ਬਈ ਹਰ ਇੱਕ ਨੂੰ ਨਾਲ ਮਿਲਾ ਕੇ, ਉਹਨਾਂ ਦੀ ਸਪੋਰਟ ਲੈ ਕੇ ਫੇਰ ਹੀ ਉਹ ਕੰਮ ਹੁੰਦੇ ਨੇ, ਹੈ ਨਾ ਜੀ। ਸੋ ਇਹ ਹੈਗਾ।
ਤੁਸੀਂ ਇਹ ਜੋ ਸਕੂਲ ਖਰੀਦਿਆ ਹੈ, ਤੇ ਇਹ ਤੁਸੀਂ ਇਕੱਲੇ ਹੀ ਹੋ ਜਾਂ ਕੋਈ ਪਾਰਟਨਰ ਵੀ ਹੈ?
ਸਰ ਜੀ, ਇਹ ਸਕੂਲ ਐਕਚੁਅਲੀ ਬੈਂਕ ਕੋਲ ਚਲੇ ਗਿਆ ਸੀ, ਬੈਂਕ ਤੋਂ ਮੈਂ ਡਾਇਰੈਕਟ ਬਾਏ ਕੀਤਾ। ਆਨਲਾਈਨ ਆਕਸ਼ਨ ਹੋਈ ਹੈ ਇਹਦੀ, ਅਮਰੀਕਾ 'ਚ ਹੀ ਬਹਿ ਕੇ ਮੈਂ ਬਾਏ ਕੀਤਾ। ਮੇਰਾ ਭਤੀਜਾ ਤੇ ਮੇਰੇ ਬ੍ਰਦਰ ਦੇਖ ਕੇ ਗਏ ਸੀ ਤੇ ਪਿੰਡ ਦੇ ਇਲਾਕਾ ਨਿਵਾਸੀਆਂ ਦਾ ਬਹੁਤ ਹੀ ਸਹਿਯੋਗ ਸੀ। ਉਹ ਕਹਿੰਦੇ ਤੁਸੀਂ ਜ਼ਰੂਰ ਇਸ ਸਕੂਲ ਨੂੰ ਨਾ ਦੁਬਾਰਾ ਸ਼ੁਰੂ ਕਰੋ।
تے اس کر کے فیر میں ایہہ سوچیا کہ وی چلو اس توں وڈا مطلب اپرالا نہیں ہو سکدا تے نالے غریب غربے دی ساریاں the help ہوئے گی۔ تے نمبر 2، مینوں بیسیکلی مینوں بہانہ چاہیدا سی واپس ਅਮਰੀਕਾ آؤن جان دا، ਅਮਰੀਕਾ توں انڈیا آؤن جان دا۔ تے مینوں ایہہ کہ میرے پروار وی میرے نال دے نال ایتھے جڑیا رہواں تے اپنے علاقے نال وی جڑیا رہواں، اپنی مٹی نال وی میں جڑیا رہواں۔ باقی ایہدے وچ ایہہ کہ میں ایہنوں بزنس نہیں بنا رہیا یا میں ایتھے کوئی پیسے نہیں کما کے، پرماتما نے مینوں لوڑ توں زیادہ اور میری اوقات توں زیادہ تے ٹائم توں پہلاں مینوں سب کچھ دتا ہے نا۔ پر میں ایہہ چاہندا کہ ہر اک دا بچہ کوئی وی ہیگا، غریب غربا یا کداں وی آ، اوہ بچہ نا مطلب ایجوکیشن توں بناں نہیں رہنا چاہیدا۔ ایجوکیشن دی بہت ہی مہانتا ہیگی آ۔ اور اس سکول دا، شیمفورڈ دا جیہڑا بہت ہی وڈا نام ہے، دلی پبلک سکول دے انڈر ہے جی ایہہ، تے ایہدی ICSE board توں مانتا پراپت ہووے گا جی ایہہ۔ تے چھوٹے بچیاں توں اجے کر رہے شروع اسیں، نرسری توں لے کے پنجویں تک۔ تے ایہہ مطلب جیہڑے ساڈے اس پنڈ چ بہہ کے بچے ایتھے سکول چ پڑھن گے جی، اوہ تسیں ایہہ کہہ لو وی اوہ دلی چ بیٹھے بچیاں دی والی ایجوکیشن ایتھے آپاں اوہناں نوں اپلبدھ کراواں گے، ہے نا۔ سو ایہہ میری کوشش ہے۔
ویری گڈ، بہت ودھیا۔
جی۔
دیکھو جی، کڈی وڈی گل کہی ہے دھالیوال صاحب نے۔ گرو نانک صاحب کہندے نیں، "ਵਿਦਿਆ ਵਿਚਾਰੀ ਤਾਂ ਪਰਉਪਕਾਰੀ।" ਹੇ ਮਨੁੱਖ, ਜੇ ਤੂੰ ਵਿਦਿਆ ਵਿਚਾਰ ਲਈ ਤਾਂ ਪਰਉਪਕਾਰ ਕਰ।
ਜੀ।
ایہہ ਪਰਉਪਕਾਰ ਕਰਨ ਆਏ نیں، تاں سانوں پورے علاقہ ਨਿਵਾਸੀਆਂ نوں ودھ توں ودھ اس گل دا فائدہ اٹھاؤنا چاہیدا ہے اور لگاتار آؤن والے 10، 20، 30 سال، 40 ਸਾਲ جنے وی ہیگے نیں، تے تسیں اپنے بچیاں نوں داخل کرواؤ اور ودھ توں ودھ تسیں فائدہ اٹھا سکدے ہو۔
جی۔
سر، سکول کیہڑی کلاس تک شروع کر رہے ہو ایس ویلے 2024 چ؟
ایہہ سر جی، نرسری توں لے کے پنجویں تک ہوئے گا، مطلب بیسیکلی 2 سال دے بچے توں لے کے 10ویں سال، 10 سال تک، ہے نا جی۔ اس توں بعد نیکسٹ ایئر میری پلاننگ ہے کہ 6th توں ਲੈ ਕੇ 10th تک، اینڈ then following جیہڑا ایئر ہوؤگا، اس توں بعد جیہڑا ہوؤگا تھرڈ ایئر دے وچ ساڈی ਕੋਸ਼ਿਸ਼ ہوئے گی ایہنوں پلس 2 میڈیکل، نان میڈیکل اور پلس 2 ہیومینٹیز اور کامرس ਦੇ وچ ایہنوں شروع کیتا جاوے۔ جی۔
اچھا، کس طرح دے تسیں ادھیاپک لے رہے ہو اور کھیڈاں دا کم، میں سنیا گھوڑ سواری وی تسیں کر رہے ہو، جی۔ تے سارا کچھ آرمی سکول ورگا وی کم کر رہے ہو۔
جی، جی، جی۔ ہاں جی سر جی، بیسیکلی جیہڑی مطلب مینوں کیونکہ آرمی فیملی نال میں جڑیا ہون کر کے نا مینوں کافی شوق ہیگا کہ دشمیش پتا جی دے مطلب جیہڑی لاڈلی فوج سی، اوہناں کول وی گھوڑے سیگے۔ تے مینوں اینا کو ہیگا کہ مطلب تہانوں نا میں گھوڑیاں نال وی جڑیا ہویا تے ساڈا سٹڈ فارم وی ہیگا تے دھالیوال سٹڈ فارم ہیگا۔ تے پر مینوں ایہہ ہیگا کہ وی جیہڑیاں چیزاں توں اسیں دور جا رہے ہاں یا جیہڑیاں چیزاں ਸਾਨੂੰ مطلب بچیاں نوں اج سکھاؤنیاں چاہیدیاں، اوہ اوہناں نوں اگے وڈے وڈے جیہڑے کمپیٹیشن آؤندے آ، اوہناں دے وچ اوہناں نوں ایزی ہو جائے۔ تے ایجوکیشن جیہڑی ایہدی ہوئے گی جی، ایہدی بہت ہی مطلب ٹاپ لیول the education ہوئے گی اس سکول دی۔ تے باقی جس طرح سیکرڈ ہارٹ ہو گئے یا دوسرے سکول ہو گئے، اوہناں دے کمپیریٹیولی ایہہ this is the best school as far as I know، ہے نا؟
Very good.
جی۔
ਬਾਕੀ ਸਰ, ਤੁਸੀਂ ਸੇਵਾ ਕਰਨ ਦਾ ਸੰਕਲਪ ਲੈਂਦੇ ਹੋ, ਮੈਡੀਕਲ ਲਾਈਨ ਨਾਲ ਸੰਬੰਧਿਤ ਵੀ ਤੁਸੀਂ ਕੁਝ ਗੱਲ ਕਰਦੇ ਹੋ ਵੀ ਅਸੀਂ ਹਸਪੀਟਲ ਟਾਈਪ ਵੀ ਬਣਾਵਾਂਗੇ, ਤੇ ਉਹਦੇ ਬਾਰੇ ਦੋ ਗੱਲਾਂ ਕੁ ਦੱਸੋ।
ਜੀ ਹਾਂਜੀ, ਜੇ ਵਾਹਿਗੁਰੂ ਪਰਮਾਤਮਾ ਨੇ ਮਤਲਬ ਥੋੜ੍ਹਾ ਸਹਿਯੋਗ ਦਿੱਤਾ ਜਾਂ ਇਲਾਕਾ ਨਿਵਾਸੀਆਂ ਨੇ ਸਾਡਾ ਸਹਿਯੋਗ ਦਿੱਤਾ ਨਾ, ਮੇਰੀ ਕੋਸ਼ਿਸ਼ ਹੋਏਗੀ ਕਿ ਮੈਂ ਇੱਥੇ ਛੋਟਾ ਹਸਪੀਟਲ ਵੀ ਬਣਾਵਾਂ ਇਸ ਇਲਾਕੇ ਦੇ ਵਿੱਚ, ਜਿਹਦੇ ਵਿੱਚ ਮਤਲਬ ਆਪਣੀਆਂ ਧੀਆਂ ਭੈਣਾਂ ਸਾਰੇ, ਮੈਂ ਕੋਈ OPD type ਹੋਏਗਾ, 9 to 5 ਹੋਏਗਾ ਤੇ ਸਮਾਲ ਹਸਪੀਟਲ ਹੈ ਨਾ, ਤੇ ਲੋਕਾਂ ਨੂੰ।